NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਬਹਾਦਰ ਚੰਦ ਅਰੋੜਾ, ਲੀਡਰ ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਨਵਾਂਸ਼ਹਿਰ, ਔਰ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਸਤਾਰਾਂ ਤਰੀਕ ਨੂੰ ਜੋ ਜਨਮ ਦਿਨ ਦਾ ਉਹਨਾਂ ਦਾ ਸੀਗਾ, ਉਹਨਾਂ ਦੇ ਉੱਪਰ ਅਸੀਂ ਪੰਦਰਾਂ ਦਿਨ ਜਿਹੜਾ ਆ ਉਹਨਾਂ ਦਾ ਪ੍ਰੋਗਰਾਮ ਅਸੀਂ ਚਾਲੂ ਰੱਖਿਆ। ਅਸਾਂ ਅਸਾਂ ਨੇ ਪ੍ਰਧਾਨ ਮੰਤਰੀ ਦੇ ਜਨਮ ਦਿਨ ਦਾ ਪੰ ਪੰਦਰਵਾੜਾ ਮਨਾ ਰਹੇ ਹਾਂ ਔਰ ਸਭ ਤੋਂ ਪਹਿਲਾਂ ਅਸਾਂ ਨੇ ਬਲਾਚੌਰ ਵਿੱਚ ਕੈਂਪ ਲਗਾਇਆ, ਜਿਸ 'ਚ ਆਯੁਸ਼ਮਾਨ ਕਾਰਡ, ਵਿਧਵਾ ਪੈਨਸ਼ਨ ਦੇ ਕਾਰਡ ਔਰ ਵਿਧਵਾ ਪੈਨਸ਼ਨ ਔਰ ਬੁਢਾਪਾ ਪੈਨਸ਼ਨ ਦੇ ਵੀ ਕਾਰਡ ਬਣਾਏ ਜਾਂਦੇ ਨੇ ਔਰ ਸੱਤਰ ਸਾਲ ਦੀ ਉਮਰ ਤੋਂ ਉਹ ਵੀ ਫਾਰਮ ਭਰੇ ਜਾਂਦੇ ਆ, ਤਾਂ ਕਿ ਅਸੀਂ ਜਲਦੀ ਜਲਦੀ ਗਰੀਬਾਂ ਦੇ ਵਿੱਚ ਪਹੁੰਚ ਸਕੀਏ ਔਰ ਉਹਨਾਂ ਦੀ ਪੂਰੀ ਜ਼ਿੰਮੇਦਾਰੀ ਨਾਲ ਅਸੀਂ ਆਪਾਂ ਉਹਨਾਂ ਦਾ ਕੰਮ ਨਿਭਾਈਏ। ਔਰ ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਵਿੱਚ ਬਲੱਡ ਬੈਂਕ ਵੀ ਖੂਨਦਾਨ ਦਾ ਕੈਂਪ ਲਾਇਆ ਗਿਆ ਔਰ ਉਸ ਤੋਂ ਬਾਅਦ ਅਸਾਂ ਨੇ ਕਾਠਗੜ੍ਹ ਔਰ ਉਸ ਤੋਂ ਬਾਅਦ ਛੌੜੀ ਪਿੰਡ ਦੇ ਵਿੱਚ ਵੀ ਗਰੀਬਾਂ ਦੇ ਲਈ ਕਾਰਡ ਬਣਾਏ ਗਏ ਔਰ ਉਹਨਾਂ ਨੂੰ ਪੂਰੀ ਮਦਦ ਦੇਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਇਹ ਪੰਦਰਾਂ ਦਿਨ ਸਫਾਈ ਅਭਿਆਨ ਵੀ ਇੱਕ ਸ਼ੁਰੂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਅਸੀਂ ਇਹ ਵਿਸ਼ਵਾਸ ਦਿਲਾਉਂਦੇ ਹਾਂ ਆਪਣੇ ਗਰੀਬ ਭਰਾਵਾਂ ਭੈਣਾਂ ਨੂੰ ਵੀ ਅਸੀਂ ਜੋ ਵੀ ਕੰਮ ਕਰਾਂਗੇ, ਸਹੀ ਇਮਾਨਦਾਰੀ ਦੇ ਨਾਲ ਔਰ ਬੜੀ ਹਿੰਮਤ ਦੇ ਨਾਲ ਔਰ ਬੜੀ ਦਲੇਰੀ ਦੇ ਨਾਲ ਕੰਮ ਕਰਾਂਗੇ ਔਰ ਆਪਣੇ ਨਰਿੰਦਰ ਮੋਦੀ ਜੀ ਦੇ ਜੋ ਜਨਮ ਦਿਨ ਆ, ਪੰਦਰਾਂ ਦਿਨ ਆ, ਪੂਰੀ ਐਨ ਇਮਾਨਦਾਰੀ ਨਾਲ ਉਹਨਾਂ ਦੇ ਜਿਹੜੇ ਕੰਮ ਦੱਸੇ, ਉਹਨਾਂ ਦੇ ਕੰਮ ਜਿਹੜੇ ਹੈਗੇ ਆ, ਉਹਨਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਆ, ਉਹ ਅਸੀਂ ਘਰ ਘਰ ਪਹੁੰਚਾਵਾਂਗੇ ਔਰ ਆਪਣੇ ਹਰ ਪਿੰਡ ਦੇ ਵਿੱਚ ਕੈਂਪ ਲਾ ਕੇ ਆਪਾਂ ਉਹਨਾਂ ਲੋਕਾਂ ਨੂੰ ਦੱਸਾਂਗੇ ਜਿਨ੍ਹਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦੀ ਇਹ ਕਿਆ ਕਿਆ ਯੋਜਨਾਵਾਂ ਨੇ ਆ, ਉਹਦੇ 'ਤੇ ਸਾਰਿਆਂ 'ਤੇ ਜਾਣਕਾਰੀ ਪਾਵਾਂਗੇ। ਔਰ ਇੰਨਾ ਹੀ ਕਹਿੰਦਾ ਹੋਇਆ, ਜੈ ਭਾਰਤ, ਜੈ ਭਾਰਤ।
ਹੁਣ ਤੁਸੀਂ ਦੇਖਿਆ ਹੋਣਾ, ਕੋਈ ਵੀ ਫਸਲ ਜਿੱਦਾਂ ਅਸੀਂ ਅੱਗੇ ਪੁਰਾਣੇ ਕਣਕ ਘਰੋਂ ਬੀਜ ਲੈਂਦੇ ਸੀ, ਪੁਰਾਣੇ ਬੀਜ ਜਿਹੜੇ ਅਸੀਂ ਬੀਜਦੇ ਸੀ, ਅਸੀਂ ਜੇ ਘਰਾਂ 'ਚ ਦੋ ਬੇਲਾਂ ਵੀ ਬੀਜਣੀਆਂ ਹੋਣ ਤੇ ਅਸੀਂ ਹਾਈਬ੍ਰਿਡ ਬੀਜ ਲੈ ਕੇ ਆਉਂਦੇ ਹਾਂ। ਇਹ ਉਹਨਾਂ ਦੀਆਂ ਨੀਤੀਆਂ ਤਹਿਤ ਹੀ ਹੋਇਆ ਕਿ ਸਾਨੂੰ ਜਿਹੜੀਆਂ ਫਸਲਾਂ ਬੀਜ ਰਹਿਤ ਦਿੱਤੀਆਂ। ਜਿਹੜੀ ਮਸ਼ੀਨਰੀ ਹੈ ਸਾਡੀ, ਉਹ ਲਗਾਤਾਰ ਜਿਹੜੀ ਉਹ ਮਹਿੰਗੀ ਹੋਈ ਹੈ। ਜਿਹੜੀ ਤੇ ਅੱਗੇ ਉਹ ਕਾਰਪੋਰੇਟ ਪੱਖੀ ਦੇ ਰਹੇ ਆ ਸਾਨੂੰ। ਸਾਨੂੰ ਜਿੰਨੀਆਂ ਦਵਾਈਆਂ ਦਿੱਤੀਆਂ, ਜਿੰਨੀਆਂ ਖਾਦਾਂ ਦਿੱਤੀਆਂ, ਉਹਨਾਂ ਦੇ ਭਾਅ ਜਿਹੜੇ ਲਗਾਤਾਰ ਵੱਧਦੇ ਜਾ ਰਹੇ ਆ। ਇਸ ਵੇਲੇ ਤਾਂ ਲੋਕ ਜਿਹੜੇ ਮਹਿੰਗੇ ਭਾਅ ਦੇ ਬਾਹਰੋਂ ਆਉਂਦੀਆਂ ਮਸ਼ੀਨਰੀ, ਸੂਈ ਤੋਂ ਲਾ ਕੇ ਜਹਾਜ਼ ਤੱਕ ਜਿਹੜੀ ਸਾਰੀ ਚੀਜ਼ ਜਿਹੜੀ ਬਾਹਰੋਂ ਆਉਂਦੀ ਆ। ਜਿਹੜੇ ਅਸੀਂ ਇਹ ਟਰੈਕਟਰ ਵਰਤਦੇ ਆ, ਉਹਨਾਂ ਨੂੰ ਅਸੈਂਬਲ ਕਰਨ ਲਈ ਇੱਥੇ ਬਾਹਰੋਂ ਜਿਹੜੇ ਪੁਰਜੇ ਆਉਂਦੇ, ਅਸੈਂਬਲ ਕੁਛ ਟਰੈਕਟਰ ਇੱਥੇ ਹੁੰਦੇ ਆ, ਬਾਕੀ ਸਾਰੀ ਮਸ਼ੀਨਰੀ ਬਾਹਰ ਤੋਂ ਆਉਂਦੀ ਆ ਸਾਰੀ। ਇਸ ਲਈ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਸਿਰ ਤੇ ਨਹੀਂ, ਭਾਵੇਂ ਜਿੰਨਾ ਮਰਜ਼ੀ ਨਹੀਂ ਸਰਨਾ ਹੈਗਾ। ਸੋ ਅਸੀਂ ਵੀ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਇਹ ਕਿਹਾ ਵੀ ਔਰਤਾਂ ਜਿਹੜੀਆਂ ਆ, ਅੱਧਾ ਭਾਗ ਆ ਜਿਹੜਾ ਧਰਤੀ ਦਾ। ਅਸੀਂ ਜਿੱਦਾਂ ਅੱਗੇ ਦਿੱਲੀ ਗਏ ਸੀਗੇ ਤਾਂ ਪਰਿਵਾਰਾਂ ਦੇ ਸਮੇਤ, ਔਰਤਾਂ ਦੇ ਸਮੇਤ, ਬੱਚਿਆਂ ਦੇ ਸਮੇਤ ਜੇ ਅਸੀਂ ਇਹਨਾਂ ਇਕੱਠਾਂ 'ਚ ਸ਼ਾਮਲ ਹੋਵਾਂਗੇ ਤੇ ਇਹ ਮਰਦਾਂ ਨੂੰ ਵੀ, ਇਹ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਚਾਹੀਦਾ ਆ। ਇਹ ਜਿਹੜੇ ਲੋਕ ਆ, ਇਹਨਾਂ ਨੂੰ ਰੋਕਦੇ ਆ, ਚੱਲ ਅਸੀਂ ਜਾਏ ਆਉਣਾ, ਤੁਸੀਂ ਅੱਜ ਘਰ ਬੈਠੋ, ਕੋਈ ਗੱਲ ਨਹੀਂ। ਪਰ ਨਹੀਂ, ਜਿੰਨਾ ਚਿਰ ਅਸੀਂ ਸਾਰੇ ਪਰਿਵਾਰਾਂ ਸਮੇਤ ਜਿਹੜੇ ਆ ਇੱਥੇ ਇਕੱਠਾਂ 'ਚ ਸ਼ਾਮਲ ਨਹੀਂ ਹੋਣਗੇ, ਸਰਕਾਰਾਂ ਸਾਡੇ ਸਿਰ ਨਹੀਂ ਹੈਗੀਆਂ। ਆਪਾਂ ਜਿਹੜੇ ਪਾਣੀ ਖਤਮ ਹੋਣ ਦੀ ਗੱਲ ਕਰਦੇ ਹਾਂ ਤੇ ਪਾਣੀ ਜਿਹੜਾ ਸਾਡਾ ਵੀਹ ਸੌ ਉਨਤਾਲੀ ਤੱਕ ਪੰਦਰਾਂ ਸਾਲ ਦਾ ਪਾਣੀ ਰਹਿ ਗਿਆ। ਅਸੀਂ ਨਹਿਰੀ ਪਾਣੀ ਮੰਗਿਆ ਇਹਨਾਂ ਤੋਂ ਕਿ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ, ਪਰ ਇਹਨਾਂ ਸਰਕਾਰਾਂ ਨੇ ਉਹ ਨਹਿਰੀ ਪਾਣੀ ਦੇਣ ਦੀ ਬਜਾਏ ਭਗਵੰਤ ਮਾਨ ਨੇ ਉੱਥੋਂ ਕ੍ਰਿਸ਼ਨ ਕੁਮਾਰ ਨੂੰ ਜਿਹੜਾ ਐਗਰੀਕਲਚਰ ਸੈਕਟਰੀ ਜਿਹੜਾ ਲਾਇਆ ਹੋਇਆ, ਉਹ ਜਿਹੜਾ ਪੂਰੇ ਅੰਕੜੇ ਦਿਖਾ ਰਿਹਾ ਹੈ ਕਿ ਕਿਸਾਨਾਂ ਨੂੰ ਪਾਣੀ ਸੌ ਫੀਸਦੀ ਦਿੱਤਾ ਜਾ ਰਿਹਾ। ਇਹ ਜਿਹੜੀ ਵਿਚਾਰ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਕਿਉਂ ਕਹਿ ਰਿਹਾ? ਕਿਉਂਕਿ ਜਿਹੜਾ ਸਾਡਾ ਟ੍ਰਿਬਿਊਨਲ ਦੇ ਨਾਲ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਦੇ ਮਾਮਲੇ, ਪਾਣੀਆਂ ਦੇ ਮਾਲਕੀ ਦਾ ਹੱਕ ਦਾ ਜਿਹੜਾ ਕੇਸ ਚੱਲਦਾ, ਉੱਥੇ ਜਿਹੜੀ ਹੈ ਇਹ ਗਵਾਹੀ ਦੇ ਸਕਣ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਪਾਣੀ ਜਿਹੜਾ ਪੂਰੇ ਦਾ ਪੂਰਾ ਮਿਲਦਾ। ਭਗਵੰਤ ਮਾਨ ਨੇ ਜਿਨ੍ਹਾਂ ਪਟਵਾਰੀਆਂ ਨੇ ਇਹ ਕਿਹਾ ਵੀ ਅਸੀਂ ਨਹੀਂ ਦਿਖਾਉਣਾ ਪਾਣੀ ਜਿਹੜਾ ਇਹਨਾਂ ਨੂੰ ਪੂਰਾ ਮਿਲਦਾ, ਉਹਨਾਂ ਨੂੰ ਚਾਰਜ ਸ਼ੀਟ ਕਰ ਦਿੱਤਾ। ਜਿਹੜਾ ਉਹਨਾਂ ਦਾ ਪ੍ਰਧਾਨ ਸੀਗਾ ਪਟਵਾਰੀਆਂ ਦਾ, ਉਹਨੂੰ ਸਸਪੈਂਡ ਕਰ ਦਿੱਤਾ। ਇਸ ਤੋਂ ਤੁਸੀਂ ਸਮਝ ਜਾਣਾ ਚਾਹੀਦਾ ਆ ਕਿ ਨਹੀਂ ਹੈਗੀ, ਉਹ ਕੇਂਦਰ ਦੀਆਂ ਨੀਤੀਆਂ ਤੇ ਜਾਂ ਕਾਰਪੋਰੇਟ ਦੀਆਂ ਨੀਤੀਆਂ ਤੇ ਚੱਲਦੀ ਹੈ। ਅਸੀਂ ਬਹੁਤ ਸਮਾਂ ਪਹਿਲਾਂ ਜਦੋਂ ਚੋਣਾਂ ਹੋਈਆਂ ਸੀ, ਉਦੋਂ ਵੀ ਅਸੀਂ ਇਹ ਕਿਹਾ ਸੀਗਾ ਕਿ ਜਿਹੜੀ ਇਹ ਉਹ ਸਰਕਾਰ ਆ, ਇਹਨੂੰ ਬਦਲਣਾ ਸਮਝੋ, ਇਹ ਬੀ ਟੀਮ ਆ ਕੇਜਰੀਵਾਲ ਜਿਹੜੀ ਭਗਵੰਤ ਮੋਦੀ ਦੀ ਜਿਹੜੀ ਬੀ ਟੀਮ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਆ, ਸਰਕਾਰਾਂ ਤੋਂ ਝਾਕ ਨਾ ਕਰੋ, ਤੁਸੀਂ ਹਰ ਵੇਲੇ ਆਪਣਾ ਝੰਡਾ ਤੇ ਡੰਡਾ ਲੈ ਕੇ ਤਿਆਰੀ ਕਰੋ ਕਿ ਸਾਨੂੰ ਹਰ ਵੇਲੇ ਜਿਹੜਾ ਉਹ ਮੈਦਾਨ ਦੇ ਵਿੱਚ ਆਉਣਾ ਪੈਣਾ ਆ। ਪੈਰ ਤੇ ਅਪੀਲ ਆ ਲਾਸਟ ਦੇ ਵਿੱਚ ਸਾਰਿਆਂ ਨੂੰ ਜਿਹੜਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਛੋਟੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਏਡੀਸੀ ਸਾਹਿਬ ਸਾਡੇ ਚ ਆਏ ਆ, ਜਿਹੜਾ ਮੰਗ ਪੱਤਰ ਸੂਬੇ ਪੱਧਰ ਤੇ ਤਿਆਰ ਕੀਤਾ ਗਿਆ, ਉਹ ਹੁਣ ਅਸੀਂ ਇਹਨਾਂ ਨੂੰ ਦੇ ਰਹੇ ਆ।
ਦੇਖਿਓ ਇੱਕ ਮਿੰਟ ਜੀ। ਹਾਂਜੀ, ਇੱਕ ਮਿੰਟ ਜੀ, ਇੱਧਰ। ਹਾਂਜੀ, ਇੱਕ ਮਿੰਟ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਪਾਂ ਨਾ ਆਪਾਂ ਤੁਹਾਨੂੰ ਆਪਾਂ ਮਹਿਕਮੇ ਨਾਲ ਵੀ ਗੱਲਬਾਤ ਕਰਾ ਲੈਂਦੇ ਹਾਂ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇੱਥੇ ਆਏ ਆ, ਤੁਹਾਡਾ ਜੀ ਆਇਆਂ ਨੂੰ ਜੀ। ਆਪਾਂ ਡੀਸੀ ਆਫਿਸ ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਹੈ ਕਿ ਝੋਨੇ ਬਾਰੇ ਆਪਾਂ ਇਸ ਵਾਰ ਬੜੇ ਸਖਤ ਹੈਗੇ ਨੇ ਕਿ ਤੁਹਾਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ, ਆਪਾਂ ਤਾਂ ਸਾਰੇ ਸਿਆਣੇ ਬੰਦੇ ਹੈਗੇ ਆ, ਕਿ ਆਪਾਂ ਕੋਈ ਵੀ ਝੋਨਾ ਨਹੀਂ ਸਾੜਨਾ ਹੈਗਾ। ਤੇ ਪਿੰਡ 'ਚ ਤੇ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਬੰਦਾ ਹੈਗਾ ਹੈ ਜਿਹੜਾ ਨਹੀਂ ਮੰਨ ਰਿਹਾ, ਤੁਸੀਂ ਉਹਨਾਂ ਨਾਲ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜਾ ਹੈਗਾ ਹੈ, ਇਹ ਝੋਨਾ ਬਾਲ ਰਿਹਾ ਹੈ, ਇਹਨੂੰ ਰੋਕ ਲਿਓ ਤੁਸੀਂ, ਆਪਾਂ ਉਹਦੇ ਤੇ ਪੂਰੀ ਕਾਰਵਾਈ ਕਰਨਗੇ। ਇਸ ਵਾਰ ਐਫ ਆਈ ਆਰ ਵੀ ਹੋਣੀ ਹੈ ਉਹ ਬੰਦਿਆਂ ਤੇ ਜਿਹੜਾ ਝੋਨਾ ਸਾੜਨਗੇ। ਤੇ ਇਸ ਵਾਰ ਸਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ, ਇਸ ਵਾਰ ਸਾਰਾ ਸੈਟੇਲਾਈਟ ਰਾਹੀਂ ਚੈੱਕ ਹੋ ਰਿਹਾ, ਉੱਪਰੋਂ ਹੀ ਸੈਟੇਲਾਈਟ ਚੈੱਕ ਕਰਦੀ ਹੈ ਕਿਹੜੇ ਪਿੰਡ 'ਚ ਕਿਹੜੀ ਥਾਂ ਤੇ ਚੱਲ ਰਿਹਾ।
ਖਰੀਦ ਬਾਰੇ ਦੱਸੋ ਜੀ, ਖਰੀਦ ਬਾਰੇ, ਇਹਦੇ ਬਾਰੇ ਮੈਂ ਥੋੜੀ ਇੱਕ ਮਿੰਟ, ਇੱਕ ਮਿੰਟ।
ਰਹੇ ਆ ਨਾ ਮੈਡਮ ਜੀ, ਇਹ ਅਸੀਂ ਲੰਮੇ ਸਮੇਂ ਤੋਂ ਅਸੀਂ ਅੱਗ ਲਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ। ਮੈਂ ਪਹਿਲਾਂ ਦੱਸ ਕੇ ਹਟਿਆ, ਤੁਹਾਡੇ ਲਈ ਆ। ਤੁਸੀਂ ਜਿਹੜੀਆਂ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ ਇਹਨਾਂ ਲੋਕਾਂ ਨੂੰ, ਉਹ ਲੋਕ ਕਹਿ ਰਹੇ ਨੇ ਸਾਨੂੰ ਘਾਟਾ ਪਿਆ ਪਿਛਲੇ ਸਮੇਂ 'ਚ। ਐਤਕੀ ਅਸੀਂ ਡੇਢ ਹਜ਼ਾਰ ਰੁਪਈਆ ਜਿਹੜਾ ਪਰਾਲੀ ਚੱਕਣ ਦਾ ਲਵਾਂਗੇ, ਔਰ ਇਸ ਇਹ ਜੇ ਇੱਦਾਂ ਹੁੰਦੀ ਆ ਤਾਂ ਹਜ਼ਾਰ ਰੁਪਈਆ ਸਾਡਾ ਰੀਪਰ ਮਾਰਨ ਤੇ ਢਾਈ ਹਜ਼ਾਰ ਦਾ ਖਰਚਾ ਚੜ੍ਹਨ ਕਰਨਾ। ਉਹਦੇ ਲਈ ਸਰਕਾਰ ਕੀ ਕਰ ਰਹੀ ਹੈ? ਨਾਲੇ ਅਸੀਂ ਇਹ ਪੁੱਛ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਖਦਸ਼ੇ ਪਾਏ ਜਾ ਰਹੇ ਕਿ ਝੋਨੇ ਦੀ ਖਰੀਦ ਕਿੱਦਾਂ ਹੋਊਗੀ, ਸੈਂਟਰ ਨੇ ਪੈਸਾ ਦੇਣਾ, ਪੰਜਾਬ ਸਰਕਾਰ ਨੇ ਖਰੀਦਣਾ, ਐਫ ਸੀ ਆਈ ਨੇ ਖਰੀਦਣਾ, ਉਹ ਪੁੱਛਣਾ ਚਾਹੁੰਦੇ ਤੁਹਾਡੇ ਕੋਲ।
ਇੱਕ ਚਾਰਟ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਪ੍ਰੋਵਾਈਡ ਕਰਾ ਦਾਂਗੇ। ਸਾਡਾ ਐਗਰੀਕਲਚਰ ਮਹਿਕਮਾ, ਖੇਤੀਬਾੜੀ ਮਹਿਕਮਾ ਇਹਦੇ ਤੇ ਕੰਮ ਕਰ ਰਿਹਾ ਹੈ। ਆਪਣੇ ਜਿਹੜੇ ਜਿਹੜੇ ਉਪਰਾਲੇ ਇੱਥੇ ਪਿੰਡ 'ਚ, ਸ਼ਹਿਰ 'ਚ ਅਵੇਲੇਬਲ ਹੈਗੇ ਆ ਤੇ ਨੇੜੇ ਦੇ ਪਿੰਡਾਂ 'ਚ ਅਵੇਲੇਬਲ ਹੈਗੇ ਆ, ਉਹ ਸਾਰਾ ਤੁਹਾਨੂੰ ਇੱਕ ਚਾਰਟ ਤੇ ਬਣਾ ਕੇ ਸਾਨੂੰ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ।
ਇਹ ਸਾਰੀਆਂ ਸਰਕਾਰ ਤੱਕ ਪਹੁੰਚਦੀਆਂ ਹੋਣਗੀਆਂ ਹੁਣ।
ਇਹ ਅੱਜ ਪ੍ਰੈਸ ਦਾ ਹੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਵਰੇਜ ਕਰਨ ਦੀ ਸਾਨੂੰ ਕੋਸ਼ਿਸ਼ ਕੀਤੀ ਆ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਆ ਸਾਡਾ, ਇਹ ਨਵਾਂ ਸ਼ਹਿਰ ਨਹੀਂ ਹੈਗਾ, ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਹੈਗਾ ਆ। ਉਹਦੇ 'ਚ ਸਾਡੀਆਂ ਮੇਨ ਜਿਹੜੀਆਂ ਮੁੱਖ ਮੰਗਾਂ ਆ, ਉਹਦੇ 'ਚ ਆਪਾਂ ਪਹਿਲੀ ਮੰਗ ਸਭ ਤੋਂ ਆ ਵੀ ਜਿਹੜੀ ਸਾਡੀ ਬਾਸਮਤੀ ਦੀ ਫਸਲ ਆ, ਉਹ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਆ, ਪਾਣੀ ਧਰਤੀ ਦਾ ਥੱਲੇ ਚਲ ਗਿਆ। ਉਹਦੇ ਲਈ ਸਰਕਾਰ ਨੂੰ ਇਹੀ ਬੇਨਤੀ ਕੀਤੀ ਆ ਵੀ ਉਹਦੇ ਤੇ ਐਮਐਸਪੀ ਜਿਹੜੀ ਆ, ਵਧੀਆ ਕੁਆਲਿਟੀਆਂ ਜਿਹੜੀਆਂ ਉਹ ਛੇ ਹਜ਼ਾਰ ਨੂੰ ਤੇ ਜਿਹੜੀਆਂ ਥੋੜ੍ਹੀਆਂ ਨਰਮ ਆ ਥੱਲੇ ਵਾਲੀਆਂ ਆ, ਉਹਨਾਂ ਦੇ ਪੰਜ ਹਜ਼ਾਰ ਜਿਹੜੀ ਐਮਐਸਪੀ ਜਿਹੜੀ ਆ ਉਹ ਤੈਅ ਕੀਤੀ ਜਾਵੇ।
ਔਰ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਆ ਸਾਡਾ ਬਾਰਡਰ ਹੈ, ਹੁਸੈਨੀ ਵਾਲਾ ਆ ਤੇ ਇੱਧਰ ਵਾਲਾ ਵਾਹਗਾ ਬਾਰਡਰ ਹੈ, ਉਹਨੂੰ ਖੋਲ੍ਹਿਆ ਜਾਵੇ ਤੇ ਵਪਾਰ ਦਾ ਆਦਾਨ ਪ੍ਰਦਾਨ ਜਿਹੜਾ ਹੋਣਾ ਸ਼ੁਰੂ ਹੋ ਜਾਵੇ। ਨਾਲ ਦੀ ਨਾਲ ਝੋਨੇ ਝੋਨੇ ਦੇ ਜਿਹੜੇ ਖਰੀਦ ਦਾ ਸਾਨੂੰ ਖਦਸ਼ੇ ਆ ਵੀ ਐਤਕੀ ਆਸਾਰ ਇੱਦਾਂ ਦੇ ਬਣਦੇ ਜਾ ਰਹੇ ਆ, ਕਿਉਂਕਿ ਹਾਲੇ ਤੱਕ ਕੋਈ ਪ੍ਰਬੰਧ ਸਿਰੇ ਨਹੀਂ ਚੜ੍ਹਿਆ ਇਹਨਾਂ ਦਾ। ਜੇ ਕੋਈ ਮੰਡੀ 'ਚ ਕਿਸਾਨ ਝੋਨਾ ਲੈ ਕੇ ਜਾਂਦਾ, ਅਗਲੇ ਅਗਲੀ ਵਾਰੀ ਇੱਦਾਂ ਹੁੰਦਾ ਸੀਗਾ ਵੀ ਉਹਨਾਂ ਦਾ ਝੋਨਾ ਬਕਾਇਦਾ ਛਾਣ ਕੇ ਉਹ ਆਪਣੀਆਂ ਬੋਰੀਆਂ ਦੇ ਵਿੱਚ ਭਰ ਕੇ ਰੱਖ ਲੈਂਦੇ ਸੀਗੇ, ਪਰ ਐਤਕੀ ਇਹ ਕੰਮ ਨਹੀਂ ਹੋ ਰਿਹਾ। ਲੋਕਾਂ ਨੇ ਆਪਣੀ ਸਬਜ਼ੀ ਲਾਣੀ ਆ, ਮਟਰ ਲਾਣੇ ਆ ਤੇ ਪ੍ਰਬੰਧ ਨਹੀਂ ਹੋ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਬੰਧ ਨਹੀਂ ਸਿਰੇ ਚੜ੍ਹਦੇ ਤਾਂ ਲੋਕ ਰੋਹ ਦਾ ਸਾਹਮਣਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਆ। ਦੂਜਾ ਗੰਨੇ ਦਾ ਜਿਹੜਾ ਕੰਮ ਹੈ, ਉਹਦੇ ਲਈ ਇਹੀ ਮੰਗ ਕੀਤੀ ਆ ਵੀ ਗੰਨਾ ਮਿੱਲਾਂ ਜਿਹੜੀਆਂ ਜਲਦੀ ਚਲਾਈਆਂ ਜਾਣ ਔਰ ਪਹਿਲੀ ਨਵੰਬਰ ਤੋਂ ਚਲਾਈਆਂ ਜਾਣ ਔਰ ਗੰਨੇ ਦਾ ਭਾਅ ਆ ਉਹ ਜਿਹੜਾ ਸਾਢੇ ਪੰਜ ਚਾਰ ਸੌ ਰੁਪਈਆ ਜਿਹੜਾ ਆ ਉਹ ਲਾਗੂ ਕੀਤਾ ਜਾਵੇ।
ਬੜੈਚ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਕੇ ਮੰਗ ਪੱਤਰ ਦਿੱਤਾ ਹੈ। ਉਹਦੇ ਵਿੱਚ ਪ੍ਰਮੁੱਖ ਮੰਗਾਂ ਦੇ ਵਿੱਚ ਅਸੀਂ ਜਿਹੜੀ ਬਾਸਮਤੀ ਹੈ, ਉਹਦੇ ਉੱਤੇ ਐਮਐਸਪੀ ਜਿਹੜਾ ਹੈਗਾ ਮੰਗੀ ਹੈ ਵੀ ਚਾਰ ਹਜ਼ਾਰ ਤੋਂ ਲੈ ਕੇ ਵੱਖ-ਵੱਖ ਬੀਜਾਂ ਦੇ ਹਿਸਾਬ ਨਾਲ ਚਾਰ ਚਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਦੀ ਐਮਐਸਪੀ ਤੈਅ ਕਰੇ, ਕਿਉਂਕਿ ਸਰਕਾਰ ਨੇ ਇੱਕ ਗੱਲ ਤਾਂ ਸਾਡੀ ਮੰਨੀ ਆ ਵੀ ਜਿਹੜਾ ਨੌਂ ਸੌ ਪੰਜਾਹ ਡਾਲਰ ਪਰ ਟਨ ਜਿਹੜਾ ਉਹਨਾਂ ਨੇ ਪਾਬੰਦੀ ਲਾਈ ਸੀ ਉਹਦੇ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਉਹ ਉਹਨਾਂ ਨੇ ਮੰਨ ਲਈ ਹੈ, ਪਰ ਐਮਐਸਪੀ ਦੇ ਉੱਤੇ ਗਾਰੰਟੀ ਨਹੀਂ ਦਿੱਤੀ। ਇਸੇ ਢੰਗ ਦੇ ਨਾਲ ਗੰਨਾ ਮਿਲ ਜਿਹੜੀ ਹੈਗੀ, ਅਸੀਂ ਚਾਹੁੰਦੇ ਹਾਂ ਵੀ ਪਹਿਲੀ ਨਵੰਬਰ ਤੋਂ ਉਹ ਚਲਾਈ ਜਾਵੇ ਤੇ ਚਾਰ ਸੌ ਪੰਜਾਹ ਰੁਪਈਏ ਪਰ ਕੁਇੰਟਲ ਉਹਦੇ ਤੇ ਸਾਨੂੰ ਜਿਹੜਾ ਉਹ ਦਿੱਤਾ ਜਾਵੇ, ਡੀਏਪੀ ਰੇਟ ਦਿੱਤਾ ਜਾਵੇ। ਡੀਏਪੀ ਖਾਦ ਨਕਲੀ ਆ ਰਹੀ ਹੈ, ਬਹੁਤ ਸਾਰੇ ਟਰੱਕ ਮੋਗੇ ਦੇ ਵਿੱਚ ਫੜੇ ਹੈ, ਜਿਹਦੇ ਵਿੱਚ ਨਾਈਟ੍ਰੋਜਨ ਜ਼ੀਰੋ ਪਰਸੈਂਟ ਹੈ, ਫਾਸਫੋਰਸ ਜ਼ੀਰੋ ਪਰਸੈਂਟ ਹੈ। ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਹਰਿਆਣੇ ਦੀਆਂ ਚੋਣਾਂ 'ਚ ਕੁੱਦਣ ਦੀ ਬਜਾਏ ਉੱਥੇ ਜਾ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।